ਛੋਟਾ ਡਾਨ ਤਾਊ ਦੀ ਕਲਾਕਾਰੀ ਹੈ ਇਹ ਸਾਰਾ। ਪਹਿਲੇ ਮਿਸਤਰੀ ਆ ਬਈ ਜਿਹੜੀ ਛੱਤ ਤੇ ਕਲੀ ਪਾਉਣਗੇ।
ਵਾਰ ਗਲੀ ਦੇਖੇ।
ਟੈਕਨੋਲੋਜੀ ਆ।
ਕੋਈ ਪਤਾ ਨਹੀਂ ਧਰਤੀ ਬਾਲਾ ਖਾ ਜੇ।
ਲੈ ਜੋ ਤੇ ਭਾਂਡੇ ਕਲੀ ਕਰਾ ਲੋ। ਮੈਂ ਗੱਡੀ ਲਿਆਂਦੀ ਲੈਂਡ ਕਰੂਜ਼ਰ। ਦੇਖੋ ਜੀ, ਅਸੀਂ ਲੈਂਡ ਕਰੂਜ਼ਰ ਗੱਡੀ ਲਿਆਂਦੀ ਬਾਈ।
ਦੇਖੋ ਜੀ,
ਤੇ ਹੁਣ ਅਸੀਂ ਅੱਜ ਬਾਈ ਆਪਾਂ ਆਏ ਆਂਗੇ ਡੇਰਾ ਬਾਬਾ ਨਾਗਾ ਜੀ ਵਿਖੇ, ਤੇ ਇੱਥੇ ਪਊਗੀ 11 ਤਰੀਕ ਨੂੰ 7, ਤੇ ਆਪਾਂ ਇੱਥੇ ਕਰਦੇ ਆਂ। ਸਾਰਿਆਂ ਦਾ ਤੁਹਾਡਾ welcome ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਸਾਰੇ ਸੇਵਾਦਾਰ ਬਾ ਓਏ ਡਾਉਨ ਡਾਉਨ ਕਹੀਏ ਸੀ ਮੈਨੂੰ ਕਿੰਨੇ ਟਾਈਮ ਦਾ ਕਹਿੰਦਾ ਬਣਾ ਬਲੌਗ। ਲਿਆਓ ਬਈ ਸਮਾਨਾ ਚੱਕ ਕੇ। ਲਓ ਜੀ, ਤੇ ਆ ਆਪਣੇ ਬਰਾਂਡੇ ਦੀ ਤੇ ਛੱਤ ਪਊਗੀ 11 ਤਰੀਕ ਨੂੰ, ਤੇ ਅੱਜ ਲਾਈ ਜਾਂਦੇ ਹੈਗੇ ਬਾਈ ਸਾਰੇ ਸੇਵਾਦਾਰ ਮਿਸਤਰੀ ਜਿਹੜੇ ਢੂਲਾ ਲਾਈ ਜਾਂਦੇ ਆ ਹਨਾ, ਤੇ 11 ਤਰੀਕ ਨੂੰ ਪਾ ਦੇਣਗੇ ਛੱਤ। ਤੇ ਆਪਾਂ ਵੀ ਕਰਦੇ ਆਂ ਅੱਜ ਸੇਵਾ। ਅੱਜ ਦਾ ਦਿਨ ਮਿੱਤਰੋ ਸੇਵਾ ਲਈ ਆਪਣਾ। ਸੇਗੀ ਆਹਾ ਓਏ ਛੋਟਾ ਡਾਨ। ਲੋ ਬਈ ਰੈਂ ਕਰਦੇ ਹੋ ਵੀ ਕਿੱਥੇ ਮਸ਼ੀਨ ਲਾਵਾਂਗੇ ਹਨਾ ਓਏ।
ਮਸ਼ੀਨ ਆਪਾਂ ਵਿਚਾਲੇ ਲਾਉਣ ਦੀ ਸਲਾਹ ਹੈ, ਮੈਂ ਕਿ ਚਾਚੇ ਨੂੰ ਪੁੱਛਦੇ ਆ ਕੀ ਆਂਦਾ ਹੈ।
ਕੀ ਵਿਚਾਲੇ ਲਾਉਣ ਦੀ ਸਲਾਹ ਹੈਗੀ? ਦੇਖੋ ਬਾਈ ਕਿੰਨੀ ਉਚਾਈ 'ਚ ਖੜੇ ਆਂਗੇ। ਹੈਂ ਖਾਲਨੀ ਕਲੀ ਲਿਆਂਦੀ।
ਖਲ ਲੈਂਦੀ ਜੀ,
ਹਾਂਜੀ, ਪਿਉਂਤੀ ਨਹੀਂ ਉਹ ਤਾਂ ਹਾਂ ਪਈ ਆ ਤੁਹਾਡੇ ਕੋਲੇ। ਚਲੋ ਬਈ ਰਹਿ ਪਾਣੀ ਕਰਦੇ ਹੋਏ ਸਾਰੇ ਬਾਈ। ਤੇ ਕਿੱਥੇ ਮਸ਼ੀਨ ਲੱਗੂਗੀ ਫਿਰ ਆਪਾਂ ਥਾਂ ਸਾਫ਼ ਕਰਨਾ ਹਨਾ ਓਏ। ਆਹ ਡਲੇ ਡੁਲੇ ਜੀ 20% ਗੈਸ ਤੇ ਡਲੇ ਡੁਲੇ ਚੱਕ ਕੇ ਉਹਨੂੰ ਸਾਫ਼ ਸਫਾਈ ਕਰਨੀ ਆਪਾਂ।
ਆ ਚੱਕ ਕੇ ਤੇ ਬੱਜਰੀ ਲਾਵਾਂਗੇ।
ਲਓ ਬਾਈ ਵਿਊ ਚੈੱਕ ਕਰੋ ਪਹਿਲਾਂ ਤਾਂ ਬੱਦਲਾਂ ਦਾ। ਤੇ ਸਾਰੇ ਸੇਵਾਦਾਰ ਲੱਗੇ ਪਏ ਆ ਬਾਈ, ਸਾਰੇ ਸੇਵਾਦਾਰ ਛੱਤ ਤੇ ਚੜੇ ਫਿਰਦੇ ਗੇ, ਪਲਾਈਆਂ ਪਲੂਈਆਂ ਕਰੀ ਜਾਂਦੇ ਲੋਟ, ਜਿਵੇਂ ਸਿਸਟਮ ਆਪਦੇ ਹਿਸਾਬ ਚ ਆਉਂਦਾ ਗਾ। ਤੇ ਹਰੇਕ ਆਪੋ ਆਪਦੀ ਸੇਵਾ ਕਰੀ ਜਾਂਦਾ ਵੀਰ। ਤੇ ਜਿਹੜੇ ਬੈਠੇ ਆ ਉਹ ਵੀ ਬਸ ਆਪ ਛੇਤੀ ਕੰਮ ਤੇ ਲੱਗ ਜਾਣਗੇ। ਤੇ ਬਾਕੀ ਛੱਤ 'ਚ ਅਸੀਂ ਤਾਂ ਪਹਿਲੀ ਵਾਰ ਕਲੀ ਪੈਂਦੀ ਦੇਖੀ ਹੈ ਨਾ ਓਏ।
ਹਾਂ, ਉਹੀ ਤਾਂ ਗੱਲ ਆ।
ਹਾਂ ਡਾਉਣਾ ਲੈ ਬਈ ਕਹਿੰਦੇ ਪਹਿਲੇ ਮਿਸਤਰੀ ਆ ਬਈ ਜਿਹੜੀ ਛੱਤ ਤੇ ਕਲੀ ਪਾਉਣਗੇ।
ਆ ਮਿਸਤਰੀ ਪਾਲਾ ਕਹਿੰਦਾ ਪਹਿਲੀ ਵਾਰ ਗਲੀ ਦੇਖੇ।
ਕਲੀ ਦੀ ਪਊਗੀ ਛੱਤ ਹੈ ਓਏ, ਛੱਤ ਦੀ।
ਕਲੀ ਦੀ ਛੱਤ ਨਹੀਂ ਪੈਂਦੀ, ਕਲੀ ਬੀਮ ਚ ਪਊਗੀ, ਬੀਮ ਚ ਪਊਗੀ।
ਅੱਛਾ ਕਿ ਬੀਮ ਫਿਰ ਕੰਮ ਕੀ ਕੰਮ ਕਰੂਗਾ ਇਹ?
ਕੰਮ ਇਹ ਨਿਸ਼ਾਨੀ ਰਹਿੰਦੀ ਬਸ ਉਹਦੀ। ਹਨਾ ਤਾਂ ਨਿਸ਼ਾਨੀ ਹੈ ਨਾ, ਤਾਂ ਇਹਨੂੰ ਪਤਾ।
ਕਾਹਦੀ ਨਿਸ਼ਾਨੀ ਹੈ ਤਾਂ ਕਾਹਦੇ ਵਾਸਤੇ ਪੈਂਦਾ ਇਹ ਬੀਮ ਚ? ਕਲੀ ਕਾਹਦੇ ਵਾਸਤੇ ਪੈਂਦੀ ਆ?
ਨਾਲ ਚੁੰਬੜਦੀ ਨਹੀਂ ਪਈ, ਹੱਥ ਨਾਲ ਇੱਟਾਂ ਨਾਲ ਨਹੀਂ ਚੁੰਬੜਦਾ ਗਾ।
ਅੱਛਾ, ਬਸ ਮੇਨ ਗੱਲ ਇਹੀ ਆ।
ਹਾਂ, ਇਹੀ ਮੇਨ ਗੱਲ ਹੈ ਵੀ ਇੱਟਾਂ ਹੁਣ
ਤੇ ਹੋਰ ਵੀ ਕੀ ਕੁਛ ਪਾ ਸਕਦੇ ਆ ਆਪਾਂ ਇਹਦੇ ਵਿੱਚ ਵੀ ਕਲੀ ਤੋਂ ਇਲਾਵਾ?
ਕਲੀ ਵਾਲਾ ਪਹਿਲਾਂ ਸਾਲਾ ਗਾਰਾ ਚੱਲਦਾ ਸੀਗਾ, ਹੁਣ ਸੀਮੈਂਟ ਚ ਲਾ ਕੇ ਲਾਉਣ ਦੀ। ਹੁਣ ਮੀਂਹ ਦਾ ਕਰਕੇ, ਝੜੀ ਦਾ ਕਰਕੇ ਵੀ ਇੱਟਾਂ ਧੱਕੀਆਂ ਜਾਂਦੀਆਂ ਨੇ। ਹੁਣ ਸੀਮੈਂਟ 'ਚ ਬੰਨਿਆ ਹੋਇਆ ਢੂਲਾ ਇਹ
ਠੀਕ ਆ, ਠੀਕ ਆ।
ਪਕੜ ਵੱਧ ਬਣ ਜਾਂਦੀ ਐ।
ਤੇ ਪਕੜ ਵੱਧ ਵੀ ਉਹ ਧੱਕਿਆ ਨਹੀਂ ਜਾਂਦਾ ਗਾ। ਪਹਿਲਾਂ ਗਾਰੇ 'ਚ ਲਾ ਦਿੰਦੇ ਸੀ ਜਿੰਨਾ ਜੀ ਇਹ 4 ਇੰਚੀ ਦਾ। ਹੁਣ ਮੌਸਮ ਦਾ
ਅੱਛਾ,
ਜਿਹੜੇ ਛੱਤ ਤੇ ਟਾਈਲਾਂ ਲੱਗੇ ਹੁੰਦੇ, ਸੰਨ ਚ ਪਾ ਦਿੰਦੇ, ਉਹ ਚੇਪ ਕਿੰਨੀ ਹੁੰਦੀ ਐ ਕਾਲੀ।
ਕਰਕੇ ਆਦਾ ਹੁਣ ਮਸਾਲੇ 'ਚ ਲੱਗੇ ਹੋਇਆ, ਮਸਾਲਾ ਨਾਲ ਚੰਬੜ ਜਾਂਦਾ ਬੀਮ ਨਾਲ, ਉਹਦਾ ਕਰਕੇ ਕਲੀ ਫੇਰੀ ਜਾਂਦੀ ਹੈ।
ਠੀਕ ਹੈ, ਠੀਕ ਆ, ਠੀਕ ਹੈ। ਨਾਲੇ ਕਹਿੰਦੇ ਖਲ ਵੀ ਪੈ ਜਾਂਦੀ ਹੈ ਨਾ, ਖਲ ਵੀ ਪਾਉਣ ਨੂੰ ਫਿਰਦੇ ਸੀ ਇਹ।
ਹਾਂ, ਖਲ ਵੀ ਪੈ ਜਾਂਦੀ ਹੋਊ,
ਸਾਹਿਬ
ਹੈਂ
ਦੇਖੋ ਖਲ ਦਾ ਖਲ।
ਜਦੋਂ ਬਲੌਗਰ ਸਾਹਿਬ ਆਪਾਂ ਡਾਟਾਂ ਹੁੰਦੀਆਂ ਗੀਆਂ, ਸੰਨ ਚ ਭਰ ਦਿੰਦੇ ਪਲਾਈ ਦਾ ਆਪਾਂ ਇੱਟਾਂ ਦੇ, ਉਹ ਜੋੜ ਪਾ ਮਰ ਜਾਂਦਾ, ਟੁੱਟਦਾ ਨਹੀਂ ਉਹਦਾ ਗਾਰੇ ਨਾਲ ਹੋ ਜਾਂਦਾ।
ਹੈਂ ਹਾਂ ਹਾਂ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਆ। ਲਓ ਬਈ, ਮੁੱਕਦੀ ਗੱਲ ਇਹ ਹੈ ਵੀ ਇਹ ਪਕੜ ਘਟਾ ਦਿੰਦੀ ਹੈਗੀ, ਜਿਹੜਾ ਵੀ ਢੂਲਾ ਇਹਦਾ ਆਹ ਬਣਾਇਆ ਹੋਇਆ ਹੈ।
ਬੰਨ ਤੇ ਤੂੰ ਹੀ ਫਿਰਦਾ ਸੀਗਾ ਇੱਥੇ ਨਾਲੀ ਤੇ, ਨਾਲੀ ਤੇ ਤੂੰ ਹੀ ਸੀ।
ਬਣ ਗਿਆ ਸੀਨ, ਬੜੀ ਮੌਕੇ ਤੇ ਬਣ ਗਿਆ ਸੀਨ, ਬਣ ਗਿਆ ਸੀਨ, ਬਣ ਗਿਆ ਸੀਨ ਬਾਈ। ਇਹ ਹੈਗਾ ਫਰੈਂਡਸ ਆਪਣਾ। ਹਾਂ ਹਾਂ, ਆਉਂਦੇ ਆਉਂਦੇ ਬਾਈ, ਐ ਤਾਊ ਵਰਗੇ ਆਉਂਦੇ ਆ। ਗੇਲਾ ਤਾ ਯਾਰ, ਲੈ ਬਾਈ, ਐਂ ਟਿਚਕ ਟਿਚਕ ਹੈ ਖੜਾ ਓਏ।
ਉਹ ਮੈਂ ਇੱਥੇ ਜੋੜ ਜਾੜਨ ਵਾਲੀ ਮੋਚ ਕੇ।
ਲਓ ਬਈ, ਇਹ ਪਲਾਈਆਂ ਦਾ ਬਸ ਥੋੜਾ ਘਣਾ ਰਹਿ ਗਿਆ ਕੰਮ, ਤੇ ਬਾਕੀ ਸੈਟਿੰਗ ਵੈਟਿੰਗ ਉਹਨਾਂ ਟਾਈਮ ਹੀ ਸੈਟਿੰਗ ਵੈਟਿੰਗ ਖਾ ਜਾਂਦੀ ਹੈਗੀ, ਤੇ ਜਿੰਨਾ ਟਾਈਮ ਆ ਬੰਦਾ ਪਲਾਈਆਂ ਪਲੂਈਆਂ ਧਰਦਾ ਗਾ। ਤੇ ਜਿਹੜੇ ਕਲੀ ਆਪਾਂ ਡਲੀਆਂ ਭੰਨੀਆਂ ਦੇ ਸੀਗੇ, ਉਹ ਕਲੀ ਇਹਦੇ ਵਿੱਚ ਮਾਰਨਗੇ ਤਾਂ ਕਿ ਜਿਹੜਾ ਇਹਦਾ ਢੂਲਾ ਬੀਮਾਂ ਦਾ ਹਨਾ, ਉਹ ਬਾਅਦ ਚ ਸੌਖਾ ਨਿਕਲ ਜੇ। ਤੇ ਪਲਾਈਆਂ ਦਾ ਕੰਮ ਰਹਿ ਗਿਆ ਥੋੜਾ ਘਣਾ, ਤੇ ਹੁਣ ਆਪਾਂ ਜਿਵੇਂ ਜਿਵੇਂ ਸੇਵਾ ਮਿਲੀ ਜਾਂਦੀ ਉਵੇਂ ਉਵੇਂ ਆਪਾਂ ਕਰੀ ਜਾਂਦੇ ਆ। ਤੇ ਬਾਕੀ ਛੋਟੇ ਬੱਚੇ ਵੀ ਕਿਆ ਮੰਗਾ ਲਿਆ ਹੈ ਡੌਨ, ਹੈ ਡੌਨ, ਕਿਆ ਮੰਗਾ ਲਿਆ?
ਪਾਣੀ ਮੰਗਾ ਲਈਏ, ਪਾਣੀ
ਪਾਣੀ ਮੰਗਾ ਲਿਆ। ਕੀ ਕਰਦਾ ਫਿਰ ਡੌਨ ਹੁਣ?
ਕਲੀ ਮਾਰਾਂਗੇ ਤੇ ਹੁਣ ਬੀਮਾ ਚ ਕਰੰਡੀ ਨਾਲ ਲਾਣੀ ਲਿਆਉਣਾ ਤੋਂ ਮੰਗਾ ਲਾ ਕਰੰਡੀ ਪਹਿਲਾਂ ਤਾਂ
ਪਤਾ ਨੀ ਕੀ ਬੋਲੀ ਜਾਂਦਾ ਭਾਊ।
ਕਰੰਡੀ
ਕਰੰਡੀ ਲਿਓ
ਲਓ ਬਈ, ਸਾਰੇ ਸੇਵਾਦਾਰ ਲੱਗੇ ਪਏ ਆ ਵਿਦ ਡੌਨ।
ਇੱਧਰ ਦੋ
ਹਾਂ, ਭਿਉਂ ਸੀ ਬਈ ਕਲੀ ਇਹਨੇ ਐ ਮਾਰਦਾ ਡੌਨ ਹੋਰੀ ਕਲੀ ਹਨਾ ਡੌਨ, ਐ ਨਾਲ ਕੱਦੂ ਵੀ ਲੱਗਾ ਵਾ ਬਈ। ਟੈਂ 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 ਟੈਂ।
ਕਹਿਣਾ ਹੋਰ ਹੋਰ ਤਾਂ ਨਹੀਂ ਮਾਈ
ਮਾਰਨਾ ਪਾਸਿਆਂ ਤੇ ਹੀ ਹੈਗੇ।
ਆ ਆਪਣੇ ਦਾ ਬਸ ਹਾਈ ਪੈਣਗੇ ਤਿੰਨ ਚਾਰ ਕ।
ਲਓ ਬਈ, ਲੱਗੇ ਪਏ ਆ ਸੇਵਾਦਾਰ, ਸੇਵਾਦਾਰ।
ਰਹਿੰਦੇ ਜਿਹੜੇ ਫਿਰ ਤਾਂ ਲਿਆਉਣੇ ਪੈਣਗੇ, ਜਿਹੜੇ ਰਹਿੰਦੇ ਤਾਂ ਲਿਆਉਣੇ ਪੈਣਗੇ।
ਟਿਚਕ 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 ਟਿਚਕ।
ਪਹਿਲਾਂ ਤਾਂ ਤੁਸੀਂ ਆਹ ਪਾਸੇ ਇਹ ਥਾਂ ਜਿਹਾ ਨਾ ਛੱਡਣਾ ਨਹੀਂ।
ਐ ਉਹ ਬਈ, ਸਵੈਗੀ ਨੇ ਵੀ ਆਪਦੀ ਸੇਵਾ ਦੇ ਵਿੱਚ ਹਿੱਸਾ ਪਾਤਾ। ਉਹ ਕਲੀ ਵਾਲੇ ਵੀਰਾਂ ਦੇ ਸੇਵਾ ਦੇ ਮੂਹਰੇ ਇਹ ਸੇਵਾ ਕਰਦੇ ਜਾਂਦੇ ਹੈਗੇ। ਉਹ ਬੁਰਸ਼ ਮਾਰੀ ਜਾਂਦੇ ਕਲੀ ਵਾਲਾ, ਤੇ ਇਧਰਲੇ ਪਾਸੇ ਬਾਈ ਸਾਫ ਸਫਾਈ ਕਰੀ ਜਾਂਦਾ ਤਾਂ ਕਿ ਚੰਗੀ ਤਰ੍ਹਾਂ ਕਲੀ ਵੱਜ ਜੇ। ਹਾਂਜੀ, ਕਿਚਕੂ।
ਲੜਦੇ ਨੇ ਕਿ ਇੱਧਰ ਨਾ ਇੱਧਰ ਡਾਲ ਕੇ ਲੈ ਯਾਰ, ਇਹਨੂੰ ਇੱਧਰ ਲੈ ਜਾਂਦੇ ਆ। ਬਾਕੀ ਸੇਵਾਦਾਰ ਪੂਰੇ ਆ, ਸਾਰੇ ਪੂਰੇ ਆ ਜੀ।
ਹਾਂ, ਪੂਰੇ ਪੂਰੇ ਜੀ।
ਆ ਵਾਹ ਸੇਵਾਦਾਰ।
ਵਾਹ ਓਏ। ਹੋਰ ਫਿਰ ਲੋਗੜਾ, ਕੋਈ ਗੱਲਬਾਤ ਦੱਸਣੀ ਚਾਹੁੰਦਾ ਹੋਵੇ?
ਨਿਉੜੀ ਲਾਜ ਦੱਸਾਂਗੇ ਲਾਜ਼ਮੀ ਜੀ।
ਦੱਸਾਂ ਜਾਂਗੀ।
ਤੇਰਾ ਸੇਵਾਦਾਰ ਜੀ ਪੂਰੇ ਸੇਵਾ ਕਿਤੇ ਲੱਗੇ ਜਾਂਦੇ ਆ।
ਠੀਕ ਆ।
ਬਾਕੀ ਸੇਵਾਦਾਰ ਹੀ ਇਹਨੇ ਦਿਮਾਗ ਕੱਢਿਆ। ਹਾਂਜੀ, ਗਾਡਰ ਪਤਲਾ ਕਰਨਾ ਹੈ, ਕਰ ਦਨੇ ਆ।
ਲਓ ਜੀ, ਪਾਸੇ ਹੋ ਜਾ ਯਾਰ। ਲਓ ਬਈ, ਕਲੀ ਕਰਨ ਵਾਲੇ ਬੰਦੇ ਨਵੇਂ ਆ ਗਏ, ਕਹਿੰਦੇ ਭਾਂਡੇ ਕਲੀ ਕਰਾ ਲੋ।
ਹੋਰ ਪਾਓ ਥੋੜੀ, ਹੋਰ ਬਣਵਾ ਲਾ, ਹੋਰ ਬਣਵਾ ਲਾ।
ਹਾਂ, ਉਹ ਯਾਰ ਕੁਛ ਨਾ ਕਰਦਾ ਨਾ ਕਰਨ ਦਿੰਦਾ ਉਹ। ਵਿਊ ਦੇਖੋ ਕਿੰਨਾ ਘੈਂਟ ਆ ਰਿਹਾ ਓਏ ਅੱਜ, ਕਿਆ ਬਾਤਾਂ ਨੇ ਵਿਊ ਦੀਆਂ, ਐ ਲੱਗਦਾਗਾ ਪਹਾੜਾਂ ਦੇ ਵਿੱਚ ਆਏ ਹੁੰਨੇ ਆ। ਐ ਥੱਲੋਂ ਗਾਡਰ ਖਿੱਚਦੇ ਆ ਇਹ ਬਈ ਸੇਵਾਦਾਰ ਆਪਣੇ।
ਖਿੱਚ।
ਖਿੱਚ ਲੈ, ਖਿੱਚ ਲੈ ਬਈ, ਖਿੱਚ ਲੈ, ਚਲੋ ਐਲਾ ਐਲਾ ਹਲਾ ਹੋਈ ਜਾਂਦੀ ਆ।
ਹਾਏ, ਤਿੰਨ ਜਣੇ ਨੇ ਲਾਤੀ ਸਿਰੇ, ਤਿੰਨ ਬੰਦਿਆਂ ਨੇ ਸਿਰੇ ਲਾਤੇ ਜੀ ਬਾਈ।
ਐ ਸਿੱਧਾ ਐ ਬਾਈ ਬਾਈ, ਕੋਈ ਗਲਤ ਵਿਚਾਰ ਨਹੀਂ ਕਰਨੇ। ਹਾਂ, ਮਾਰ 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 ਸਵਿਗੀ, ਪੁੱਛ
ਊੜੇ ਵਾਲੀ ਦੀ ਤੀਜੀ ਲਾਈਨ ਸੁਣਾ।
ਉੱਧਰ ਜਾ ਕੇ ਸੁਣਾਉਣਾ ਕਹਿੰਦਾ।
ਖੜ ਜਾ, ਮੈਂ ਉੱਥੇ ਜਾ ਕੇ ਸੁਣਾਉਂਗਾ, ਇੱਥੇ ਤੂੰ ਮਾਰੇਗਾ ਮੈਨੂੰ ਪਤਾ ਹੈ।
ਲੈ ਕੀ ਕਰਨ ਡਿਆ ਹੈਗਾ?
ਚੰਗਾ, ਇਹਨਾਂ ਦਾ ਕਿ ਲਾਈਨ ਕਿਹੜੀ ਹੁੰਦੀ ਹੈ ਇਹ ਦੱਸ ਦੇ।
ਕੀੜੀ ਟੈਲ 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 ਟੈਲ।
ਊੜੇ ਵਾਲੇ ਦੀ ਤੀਜੀ। ਚੱਚਾ ਹੁੰਦਾ ਹੈ।
ਚੱਚੇ ਵਾਲੀ ਕਿਵੇਂ ਹੁੰਦੀ ਹੈ?
ਫਿਰ
ਕੱਕਾ ਖੱਕਾ ਦੂਜੀ ਹੁੰਦੀ ਹੈ, ਚੱਚੇ ਵਾਲੀ ਮੋਨੂ ਟੈਲ ਹੀ ਹੁੰਦੀ ਹੈ। ਹੋਰ ਨਾ ਕਿਸੇ ਨੂੰ ਕਹਿ ਦੀ।
ਕੱਕਾ ਕੱਕਾ।
ਕੱਕਿਆ ਕੱਕੇ ਵਾਲੀ ਆ ਗਈ, ਫਿਰ ਦੂਜੀ ਵਾਰ ਚੱਚੇ ਵਾਲੀ ਆਊਗੀ, ਦੂਜੀ ਕਿਹੜੀ ਆਊਗੀ?
ਤੀਜੀ ਆਉਂਦੀ ਹੈ, ਫਿਰ ਚੱਚੇ ਵਾਲੀ ਫਿਰ ਉਹ
ਚੱਚੇ ਦੂਜੀ ਤੀਜੀ ਆਉਂਦੀ, ਮੈਂ ਤੀਜੀ ਆਖੀ ਨਾ ਤੈਨੂੰ, ਟੈਲ ਤੀਜੀ ਆਉਂਦੀ ਹੈ। ਤੂੰ
ਤੀਜੀ ਕਿਵੇਂ
ਊੜੀ ਵਾਲੇ ਪਿੱਛੇ
ਕਹਿ ਦੇ, ਤੂੰ ਦੱਸ ਕਿਹੜੀ ਹੁੰਦੀ ਹੈ?
ਊੜੇ ਆੜੇ ਵਾਲੀ ਪਹਿਲੀ ਹੋ ਗਈ,
ਗੱਡੀ ਅੜ ਗਈ
ਹਾਂ,
ਕੱਕੇ ਖੱਗੇ ਵਾਲੀ ਦੂਜੀ ਹੋ ਗਈ।
ਕੱਕਾ ਕੱਕਾ ਕਿੱਥੋਂ ਆਊਗਾ?
ਤੇ ਉਹ ਛੋਡੀ ਮਾਰ ਮਾਰ ਮਾਰ, ਚੱਚ ਕੇ ਮਾਰ, ਆ ਮਾਰ।
ਡਿੱਗ ਪਿਆ ਆ ਮਾਰਦੇ ਨਹੀਂ।
ਨਾਲੇ ਸਮਝਾਈ ਜਾਂਦੇ ਫਿਰ ਵੀ।
ਆ
ਐ ਆਲੇ ਤਾਂ ਦੂਜੀ ਚ ਆਉਂਦੀ ਹੈ ਪਹਿਲਾਂ ਊੜਾ ਆੜਾ ਈੜੀ ਈੜਾ ਸੱਸਾ ਕੱਕ ਕੱਕ ਖੱਖਾ ਜੱਗਾ ਚੱਚਾ ਚੱਚਾ, ਚੌਥੀ ਆਊ, ਚੌਥੀ ਆਊ, ਹਾਂ ਚੌਥੀ ਆਊਗੀ, ਚੌਥੀ ਆ ਗਈ।
ਕਿਹੜੀ ਐ?
ਹਾਂ ਫੜਾ ਦੇ ਲਿਆ,
ਹਾਂ, ਫੜਾ ਦੇ, ਇੱਥੇ ਫੜਾ ਦੇ।
ਕੱਲੀਆਂ ਪਲਾਈਆਂ ਫੜਾ, ਪਲਾਈ ਫੜਾ ਤੂੰ।
ਚੌਥੀ ਆ ਗਈ।
ਹਾਂ ਓਏ, ਰਿਪੇਅਰ ਕਿੰਨੇ ਸੀਗੇ 10ਵੀਂ ਚੋਂ?
ਮੇਰੀ ਸੀ ਤਿੰਨ ਚੋਂ ਪਹਿਲੇ ਚ,
ਪੰਜ ਚੋਂ ਕਿ ਛੇ ਚੋਂ?
ਤੇ ਵੇਲੇ ਚ ਤੈਨੇ
ਪਹਿਲੇ ਤਿੰਨ ਚੋਂ
ਹਾਂ, ਤੇ ਦੂਜੇ ਚੋਂ?
ਅੱਛਾ ਕਿ ਦੂਜੇ ਚ
ਪੰਜ ਚੋਂ ਹੋਈ ਸੀ।
ਆ ਗਿਆ ਨਾ ਪੰਜ ਤੇ ਅੱਠ ਹੋ ਗਿਆ, ਅੱਠ ਹੋ ਗਿਆ।
ਪੇਪਰ ਵੀ 12 ਸੀ।
ਅੱਠ ਅੱਠ ਦੀ ਪੇਰ ਸੀ ਬਈ।
ਲਾਵਰੀ ਵਧੀਆ ਸ਼ਹਿਰ ਮਾਰਦਾ ਉਹ ਤੇ ਸੋਹਣਾ।
ਉਹ ਦੇਖੋ ਬਈ, ਦੂਰੋਂ ਐ ਲੱਗਦਾ ਸੀ ਪਤਾ ਨਹੀਂ ਕੀ ਕਰੀ ਜਾਂਦਾਗਾ। ਇਹ ਆ ਦੇਖੀ, ਆ ਦੇਖੀ, ਐਕਟਿੰਗ ਇਸ ਹਿਸਾਬ ਨਾਲ ਕਰਦਾਗਾ ਹੈ, ਉਹਦੇ ਤਾਰ ਹੱਥ 'ਚ।
ਐ ਲੱਗਦਾ ਨਾ ਵੀ ਜਾਣ ਜਾਣ ਕੇ ਐਕਟਿੰਗ ਕਰੀ ਜਾਂਦਾ ਗਾ। ਇਹਦਾ ਨਾਮ ਹੀ ਲੋਕੜ ਹੈ।
ਸਰਦੂਲੇ ਵਾਲੇ।
ਉਹ ਤੁਹਾਡੀ ਨੂੰ ਇਹਦੇ ਵਿੱਚ ਹੀ ਡਿੱਗ ਪਏ ਸੀਗੇ।
ਵੀ ਮੀਂਹ ਮੈਂ ਕਿਹਾ ਇੰਨਾ ਮੀਂਹ ਪਿਆ ਵੀ ਚੜਨਾ ਚਾਹੀਦਾ ਹੈ।
ਉਹ ਚੜਨਾ ਤਾਂ ਨਹੀਂ, ਚੱਲ
ਹੈ
ਹਾਂ,
ਇੰਨੇ ਮੰਨ ਲਓ ਜਿਹੜਾ ਉਤਰਨਾ ਸੀਗਾ, ਹੁਣ ਮੋਟਰਾਂ ਚੱਲਣੀਆਂ ਸੀਗੀਆਂ, ਉਹ
ਓਏ ਜਿੰਨਾ ਉਹ
ਸਹੀ ਗੱਲ ਆ।
ਬਚ ਗਿਆ,
ਆਪਾਂ ਜਿੰਨਾ ਚੱਕਿਆ ਸੀ ਯਾਰ,
ਹਾਂ ਹਾਂ
ਉਹ ਤਾਂ ਬਚ ਗਿਆ।
ਉਹਨਾਂ ਕੁ ਤਾਂ ਹੋ ਗਿਆ ਉਹਨਾਂ
ਹਾਂ, ਸਹੀ ਗੱਲ ਆ, ਉਹ ਬਚ ਗਿਆ।
ਹਾਂ
ਵੀ ਮੰਨ 4-5 ਫੁੱਟ ਵੀ ਚੜਿਆ ਹੋ ਸਕਦਾ ਹੈ। ਵੀ ਮੰਨ 40 ਤੇ ਸੀ 35 ਤੇ ਆ ਗਿਆ।
4 5, ਵਾਹ ਜੀ ਵਾਹ, 5 ਫੁੱਟ ਦਾ ਫਾਇਦਾ ਹੋ ਗਿਆ।
ਵਾਹ ਬਈ ਹੋ ਸਕਦਾ, ਹੋ ਪੈਦਾ ਤਾਂ ਹੋਈ ਐਸੀ ਬਿਨਾ ਯਾਰ।
ਫਿਰ ਤਾਂ ਮਿੱਠੇ ਦਾ ਵੀ,
ਦੇਖੀ ਕਿਤੇ ਸੇਮ ਆ ਜੇ ਤੁਹਾਡੇ ਬਾਹਣ ਜਿਹਦੀ ਜਿਵੇਂ ਆ ਜਾਣਗੇ।
ਨਾ ਨਾ, ਸਾਡੇ ਸੇਮ ਸੂਮ ਨਹੀਂ ਆਉਂਦੇ।
ਫਿਰ ਤਾਂ ਮਿੱਠਾ ਵੀ ਹੋ ਸਕਦਾ ਹੈ।
ਮਿੱਠਾ ਮਿੱਠਾ ਹੋ ਸਕਦਾ, ਦੱਸੋ।
ਹੈਂ?
ਕੋਈ ਪਤਾ ਨਹੀਂ ਧਰਤੀ ਬਾਲਾ ਖਾ ਜੇ, ਹੋ ਵੀ ਸਕਦਾ। ਪਾਣੀ ਦਾ ਕੀ ਹੈ ਵੀ ਉਲਟ ਉਲਟ ਹੋ ਸਕਦੀ ਹੈ ਯਾਰ, ਮੈਂ ਕਹਿਣ ਦੇ ਭਾਵ ਹੋ
ਬਾਲਾ ਨਹੀਂ, ਚਾਲਾ ਪਾ ਸਕਦੇ ਪਾਣੀ, ਚਾਲਾ ਪਾ ਸਕਦਾ ਹੈ।
ਉਲਟ ਉਲਟ ਨਹੀਂ ਹੁੰਦੀ, ਉਲਟ ਉਲਟ ਵੀ ਹੋ ਸਕਦੀ, ਉੱਬਲ ਵੀ ਸਕਦਾ ਪਾਣੀ, ਐ ਕੀ ਪਤਾ ਬੋਰ ਸੁੱਡਿਆ ਦੇ।
ਮੇਕਓਵਰ ਕੀ ਹੈ?
ਇੱਧਰ ਬਈ ਖੇਡਾਂ ਲੱਗੇ ਪਏ ਸੇਵਾਦਾਰ। ਕੀ ਕਰ ਬਣੂਗਾ ਯਾਰ, ਬਣੂ ਕੀ ਸਿਸਟਮ? ਉਹ ਸਰੀਏ ਗਿਣ ਕੇ ਵਗ ਗਿਆ। ਇੱਥੇ ਸਰੀਏ ਗਿਣੀਆਂ ਸੀ, ਆ ਸਾਰੇ ਸਰੀਏ ਗਿਣੇ ਆ ਉਹਨੇ। ਤੇ ਆ 20% ਗੈਸ, ਗੈਸ, ਗੈਸ ਸੱਚ।
ਹਾਂ, ਕਿੰਨੇ ਪੁੱਛ ਲੈ ਨੂੰ, ਕਿੰਨੇ ਪੁੱਛ ਲੈ ਨੂੰ
ਕਿਹੜੇ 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 ਸਰਗੀ?
ਅਗਲੇ ਵਾਲੇ।
ਉਹ ਗਿਣਕੀ ਨਹੀਂ ਆ ਉਰਲੇ ਪਾਸੇ ਜਿਹੜੇ ਪਏ ਆ,
ਦੋ ਬੰਤੇ ਪਏ, ਇੱਕ ਜਰ ਵਾਲੇ ਪਏ, ਇੱਕ ਬਿਨਾਂ ਜਰ ਵਾਲੇ ਪਏ ਆ।
ਹਾਂ, ਤੂੰ ਕਿਹੜੇ ਗਿਣ ਕੇ ਆਇਆ?
ਕੱਢ ਕੇ ਆ।
ਕਿਹੜੇ ਗਿਣ ਕੇ ਆਇਆ ਤੂੰ, ਉਹ ਦੱਸ ਕਹਿੰਦੇ
10।
ਕਿਹੜੇ ਗਿਣ ਕੇ ਆਇਆ ਤੂੰ, ਉਹ ਵੀ ਦੱਸ ਦੇ।
ਮੈਂ ਜਰ ਵਾਲੇ ਵੀ ਗਿਣੇ, ਦੂਜੇ ਵੀ ਗਿਣੇ ਬਈ।
ਕਿੰਨੇ ਕਿੰਨੇ ਗਿਣੇ ਆ, ਕਿੰਨੇ ਕਿੰਨੇ ਉਹ?
ਇਹ 34 ਸਰੀਏ ਤਾਂ ਆ ਪਏ ਆ ਤੇ 21 ਆ ਸੀਗੇ, ਉਹ 15 ਪਰਲੇ।
ਹਾਂ, ਅੱਛਾ, ਜਮਾਂ ਜਿਹੜੇ ਪਰਲੇ ਪਾਸੇ ਕਹਿਰੇ ਕਰੇ ਪਏ ਆ।
ਹਾਂ
ਅੱਛਾ, ਕਿ ਆ ਦੇ ਆ, ਦੇਖੀ ਦੇਖੀ ਦੇਖੀ,
ਕਿਉਂ ਮਾੜੀਆਂ ਕੀ ਇਹਨਾਂ ਚ ਕੀ ਇਹਨਾਂ ਚ?
ਆ ਫਟ ਗਿਆ, ਆ ਫਟ ਗਿਆ, ਛੱਤ ਪੋਹਣੀ ਆ।
ਆ ਫੱਟੀਆਂ ਛੱਤ ਪਾਉਣੀਆਂ
ਓਏ ਛਾਤੇ ਵੀ ਯਾਰ ਉਹ ਰੱਖਣਾ ਤਾਂ ਫੁੱਟ ਆਇਆ, ਉਹ ਚ ਕੀ ਕਰਨਾ ਜੀ?
ਤੇ
ਆ।
ਪੰਗਾ ਪੁੰਗਾ ਲੈ ਜੀ।
ਆ ਵੀ ਡਗਾ ਡਗੂਣਾ ਦੇਗਾ।
ਦੇਖੀ ਆ ਸਾਰੀਆਂ ਇਹ ਜੀਆਂ ਚੱਕੀਆਂ ਮਾਰੇ ਸ਼ੇਰ
ਹਾਂ,
ਓਏ ਬਈ ਯਾਰ, ਇੰਨਾ ਥਾਂ ਚ ਲਾਉਣੀ ਆ ਆਹ।
ਆ ਦੇਖੀ, ਆ ਫਿਰ ਜੇ ਥੋੜੀ ਵੱਡੀ ਲੰਬਾਈ ਚੌੜਾਈ ਵੱਧ ਗਈ ਫੇਰ
ਐ ਨਹੀਂ ਨਹੀਂ, ਚੱਲ ਫਿਰ ਵਾਪਸ ਰੱਖ ਦਿੰਦੇ, ਆਜੋ।
ਵਾਪਸ ਰੱਖ ਦਿੰਦੇ।
ਮੰਨ ਜਾਂਦਾ ਇਹ ਤਾਂ ਫਿਰ।
ਮੰਨ ਆ ਜਾ, ਵਾਪਸ ਰੱਖ ਦਿੰਦੇ ਫਿਰ, ਨਹੀਂ ਚੱਕਦੇ।
ਚਲੋ, ਇਹ ਤੂੰ ਕੁੱਟ ਭਾਲਦਾ। ਇਹ ਲੱਖ ਜੂ ਖੜਕ ਕੀ ਡਾਂਗ ਇਹ।
ਹੱਥ ਐ ਨਹੀਂ ਕਰਦੇ, ਹਾਈ ਹਾਈ ਕਰ ਦਿੰਦੇ,
ਆਏ
ਮਾਰੀ ਤੇ ਮੈਂ ਬੱਤੀ ਹਾਈ ਰਹੇ ਨਹੀਂ ਓਏ,
ਐ ਕਿਵੇਂ ਕਰਦਾ ਓਏ?
ਹਾਈ ਇਹ ਜੀ, ਹੁਣ ਕਿਵੇਂ ਕਰਾਂਗੇ ਹੈ?
ਉੱਥੇ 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 ਅੰਦਰ ਬੰਦ
ਓਏ ਅੰਦਰ ਕਿਹੜੀਆਂ ਆਈ ਬਈ ਯਾਰ, ਆਹੀ ਆ ਦੋ ਫੁੱਟੀਆਂ ਤਾਂ।
ਓਲਡ ਗੋਲਦਾ, ਓਲਡ ਗੋਲਦਾ।
ਆ ਤਾਂ ਫੁੱਟੀ ਹੈਗੀ ਐ।
ਓਏ ਧਾਰਨੀ ਦਾ ਪੜਾਈ ਉੱਤੇ
ਕਿੱਥੇ ਧਰਨੀਆਂ ਇਹ?
ਉਸ ਧਰ ਕੇ ਦੇਖ ਜੇ ਤੈਨੂੰ ਯਾਰ ਤੇਰੀ ਚੱਪਲ ਲਾ ਨਾ ਮੈਂ ਤੇਰੀ ਲਾ।
ਤੇਰੀ ਚੱਪਲ ਧਰ ਕੇ ਦੇਖੀ, ਤੇਰੀ ਚੱਪਲ ਲਾ ਧਰ ਕੇ ਦੇਖ।
ਦੇ ਦੇ ਇਹ ਉਂਗਲ ਤਰ੍ਹਾਂ, ਇਹਦੀ ਉਂਗਲ ਵੀ ਉਨੀ ਸਸਤੀ ਆ, ਇਹਦੀ ਉਂਗਲ ਵੀ ਉਨੀ ਸਸਤੀ ਆ।
ਹਾਂ ਹਾਂ, ਓਏ ਲੈ ਪੈਰ ਤਾਂ ਤੇਰਾ ਲੈ, ਇੱਥੇ ਧਰ ਲਾ, ਇੱਥੇ ਧਰ ਲਾ।
ਇੱਥੇ ਧਰੂੰਗਾ ਜਾ, ਥੱਲੇ ਤਾਂ ਰੱਖ, ਥਾਂ ਥੱਲੇ ਰੱਖ, ਰੱਖ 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 ਤਾਂ ਲੈ ਥੱਲੇ।
ਨਾ ਨਾ ਨਾ, ਆ ਦਾਤ ਆ ਬਈ। ਆ ਇਹ ਮੁੰਡੇ ਨੂੰ ਪੁੱਛ ਲਓ ਵੀ ਸਾਗ ਚੀਰਨ ਵਾਲਾ ਦਾਤ ਆ ਆ ਬਈ, ਸਾਗ ਚੀਰਨ ਵਾਲਾ ਦੱਸੋ।
ਹੋਰ ਕਾਹਦੇ ਲੈ, ਹੋਰ ਕਾਹਦੇ ਲੈ?
ਇਹ ਅੰਬ ਵੱਢਣ ਦਾ ਚਾਰ ਅੰਬਾਂ ਵਾਲਾ ਇਹ, ਅੰਬਾਂ ਵਾਲਾ ਚਾਰ ਆ ਮੁੰਡਾ ਵੀ ਦੇਖ, ਮੂੰਹ ਦਿਖਾ ਦੇ ਮੜਾ, ਦਿਖਾਈ ਇਹਦਾ ਸਮਾਰ ਕੇ ਮੂੰਹ ਦਿਖਾ ਇਹਦਾ।
ਅੰਬ ਵੱਢਣਾ ਚਾਰ ਵਾਲਾ ਇਹ।
ਆ ਬਈ ਇਹਦਾ ਆ ਇਹਦਾ ਇਹ ਸਾਗ ਚੀਰਨ ਦਾ ਦਾਤ ਲੈ, ਦੇਖ ਲਓ ਮੁੰਡਾ ਅੰਬ ਚੀਰਨ ਵਾਲਾ, ਅੰਬ ਚੀਰਨ ਵਾਲਾ ਕਹਿੰਦਾ ਸਾਗ ਚੀਰਨ ਆ।
ਲੈ ਲੈ, ਮੂੰਹ ਦੇਖ ਲੈ, ਮੂੰਹ ਦੇਖ ਲੈ।
ਦਿਖਾ ਦੋ ਮੁੰਡੇ ਦੇ।
ਨਹੀਂ ਨਹੀਂ, ਦਾਤ ਨਹੀਂ, ਨਹੀਂ, ਸਾਗ ਤੋੜਨ ਵਾਲਾ ਕਹਿੰਦਾ ਇਹ।
ਕੋਈ ਰਾਇ ਲੈਣੀ ਹੈ ਆ ਮੁੰਡੇ ਹੈ। ਹਾਂ ਹਾਂ, ਸਾਗ ਤੋੜਨ ਵਾਲਾ, ਚੀਰਨ ਵਾਲਾ ਤੇ ਆ ਮੁੰਡੇ ਤੋਂ
ਨਾ, ਸਾਗ ਚੀਰਨਾ।
ਚੀਰਨ ਵਾਲਾ ਕਿੱਥੇ, ਅੰਬ ਵੱਢਣ ਵਾਲਾ ਹੈ।
ਅੰਬ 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 ਚਾਰ ਸਾਲ
ਨਹੀਂ, ਸਾਗ ਨਹੀਂ ਚੀਰਿਆ ਜਾਂਦਾ ਸਵੇਰੇ ਨਾਲ।
ਨਾ ਨਾ
ਅੰਬਾਂ ਵਾਲਾ ਚਾਰੇ ਚ
ਸਾਗ ਚੀਰਿਆ ਨਹੀਂ ਜਾਂਦਾ।
ਨਾ ਨਾ, ਸਹੀ ਮਾਇਨੇ ਚ ਨਹੀਂ ਚੀਰਿਆ ਜਾਂਦਾ, ਐ ਤਾਂ ਕੁਛ ਹੀ ਕਰ ਲਾ।
ਨਹੀਂ ਚੀਰੀਦਾ। ਸਹੀ ਮੈਂ ਚੀਰੀ ਦਾ ਨਹੀਂਗਾ, ਊਂ ਪਰ ਵਾਲਾ ਮਸ਼ੀਨ ਨਾਲ ਚੀਰਦਾ, ਇਹਦੇ ਨਾਲ ਚੀਰੀ ਦਾ ਨਹੀਂ। ਉਹ ਦੂਜਾ ਹੁੰਦਾ,
ਹਾਂ
ਓਏ, ਮਸ਼ੀਨ ਨਾਲ ਤੁਸੀਂ ਬਹਿ ਮੇਰੇ ਚੀਰ ਦਿੰਦੇ ਹੋ।
ਉਹ ਐਂ ਵਾਲਾ ਹੁੰਦਾ ਉਹ। ਓਏ ਉਹ ਵੀ ਹੁੰਦਾ ਦਾਤ, ਉਹ ਵੀ ਹੁੰਦਾ, ਉਹ ਜਿਹੜਾ ਐਂ ਨਹੀਂ ਹੁੰਦਾ, ਉਹ ਫੁੱਲ ਜਿਹਾ, ਉਹ ਇਹਦੇ ਨਾਲ ਵੱਢੀ ਹੁੰਦਾ ਉਹ ਜਿਹਾ।
ਹਾਂ, ਉਹ ਇਹਦੇ ਵਾਂਗੂ ਹੁੰਦਾ, ਵੇਖੀ ਭਰਾ, ਭਰਾ ਐ ਬਣ ਜਾਂਦਾ ਉਹ।
ਹਾਂ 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 ਹਾਂ, ਤੂੰ ਹਾਂ ਹਾਂ ਹਾਂ। ਆ ਮੁੰਡੇ ਤੋਂ ਕੋਈ ਰਾਇ ਲੈਣੀ ਹੈ ਇਹ ਤੋਂ।
ਆਏ ਨਹੀਂ, ਆਏ ਨਹੀਂ ਹੁੰਦਾ, ਆਪਾਂ ਇੱਥੇ ਲੈਣ ਕੀ ਆਏ ਸੀ?
ਦੇਖੋ ਬਾਈ, ਪੁਰਾਣੇ ਤਾਊ ਨੇ ਆਪਣੇ ਜਿੱਥੇ ਢੂਲੇ ਵਾਲੀ ਦੁਕਾਨ ਆ ਗਈ ਹਨਾ ਤਾਊ ਦੀ, ਤੇ ਇੱਥੇ ਬਾਈ ਪੁਰਾਣੇ ਸੰਦ ਸਾਂਭ ਕੇ ਰੱਖੇ ਹੋਏ ਆ, ਜਿਹੜੇ ਆਪਣੇ ਬਲਦਾਂ ਬੁਲਦਾਂ ਦੇ ਨਾਲ ਹਲ ਵਾਹੁੰਦੇ ਹੁੰਦੇ ਸੀਗੇ, ਊਠਾਂ ਦੇ ਨਾਲ ਵਾਹੁੰਦੇ ਹੁੰਦੇ ਸੀਗੇ।
ਉਹ ਵਿੱਚ ਟੈਕਨੋਲੋਜੀ ਵੀ ਹੈਗੀ ਆ, ਉੱਥੇ ਦਿਖਾਵਾਂਗੇ।
ਹਾਂ, ਟੈਕਨੋਲੋਜੀ ਆ ਵੀ ਤੁਹਾਨੂੰ ਦਿਖਾਉਣੇ ਆਪਾਂ। ਤੇ ਪੂਰੇ ਗਜਬ ਦੇ ਸੰਦ ਬਣਾ ਰੱਖਿਆ ਕਿ ਖੇਤੀ ਵਾਲੇ ਤਾਊ ਨੇ, ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ, ਇੱਕ ਤਾਂ ਜਿੰਦਰਾ ਪੁਰਾਣਾ ਹੁੰਦਾ ਸੀ ਹਨਾ, ਐਵੇਂ ਹੱਥਾਂ ਵਾਲਾ ਜਿੰਦਰਾ, ਤੇ ਹੁਣ ਜਗਾੜ ਲਗਾ ਕੇ ਜਿਹੜਾ ਆਪਣਾ ਢੋਲ ਹੁੰਦਾ ਹਨਾ, ਢੋਲ ਦਾ ਵੱਢ ਕੇ ਰਬੜ ਜੀ ਤੇ ਲਾ ਕੇ, ਦੇਖੀ ਛੁਰੀ ਛਾਰੀ ਲਾ ਕੇ ਬਾਹਾਂ ਤੇ ਜਿੰਦਰਾ ਬਣਾਤਾ। ਕਹਿੰਦੇ ਮੇਰੇ ਕੋਲ ਟੈਕਨੋਲੋਜੀ ਆ, ਟੈਕਨੋਲੋਜੀ ਆ।
ਕਹਿੰਦੇ ਹੁੰਦੇ ਅੱਜ ਕੱਲ੍ਹ ਦੇ ਟੈਕਨੋਲੋਜੀਆਂ।
ਹਾਂ, ਤੇ ਆ ਗੁਟਕਾ ਚੱਕਣ ਵਾਸਤੇ ਆ ਇੱਕ ਗੁਟਕਾ ਨਹੀਂ ਕਿਵੇਂ ਚੱਕਾ ਜਾਊਗਾ। ਆ ਦੇਖੋ, ਐ ਚੱਕੋ, ਗੁਟਕਾ ਲੈ ਕੇ ਜਾਓ। ਆ ਗਏ, ਆ ਗਏ ਜੀ, ਆ ਗਏ। ਫੋੜਾ ਦੇਖੋ, ਪਹਿਲਾਂ ਤਾਂ ਛੁਰੀ ਛਾਰੀ ਲਾ ਰੱਖੀ ਆ, ਦੇਖੋ ਪੂਰੇ ਫੋੜਾ, ਪੂਰੀ ਟੈਕਨੋਲੋਜੀ ਆ। ਤੇ ਮੋਰ ਦੇਖੋ ਬਣਾਏ ਹੋਏ ਤਾਂ ਉਹਨੇ ਆਪਾਂ ਲੁੱਕ ਲੁੱਕ ਕੇ ਆਪਾਂ ਸਮਾਨ ਦੇਖੀਏ ਨਾ।
ਹੋ ਹੋ ਬਹੁਤ ਬਹੁਤ ਬਾਤ ਕਰੀ
ਅੱਛ ਬੱਤਕਾ ਹੋਏ ਆ, ਦੇਖੋ ਬਈ, ਟੈਕਨੋਲੋਜੀ ਆ ਇਹ ਤਾਊ ਦਾ।
ਬਹੁਤ ਕਾ ਕੀ ਕਰਨਾ ਹੀ ਆਪਣੀ ਕੀ ਆ ਜਾ ਚੱਲ।
ਆ ਦੇਖੋ, ਆ ਪਤਾ ਨਹੀਂ ਕੀ ਰੱਖਿਆ ਹੈਗਾ ਇਹ ਬਈ, ਤਾਊ ਦੀ ਕਲਾਕਾਰੀ ਹੈ ਇਹ, ਸਾਰਾ ਹੱਥੀ ਬਣਾਇਆ ਹੋਇਆ ਸਾਰਾ ਕੁਝ ਬਈ ਇਹ। ਆਹ ਤਾਊ ਸਾਡਾ ਸੇਵਾਦਾਰ ਹੈਗਾ। ਲੈ ਬਈ ਦੇਖੋ, ਇੱਟਾਂ ਚਲਾਉਂਦਾ ਇਹ।
ਓਏ ਯਾਰ ਆਸੀ ਨਾ ਕਰ।
ਇਹ ਜੱਗੇ ਮੌਤ ਤੋਂ ਡਰ ਲੱਗਾ ਹੋਇਆ ਏ।
ਆਇਆ ਸੀ।
ਜੱਗੇ ਬੋਸ ਡਰ ਭੁੱਲ ਲੱਗਿਆ ਬਈ ਇਹਦੇ।
ਆਏ ਕੇਲ ਜੀ ਹੋਈ ਹੋਈ ਆ ਇਹਦੀ।
ਇਹ ਇੱਟਾਂ ਦੇ ਕੇ ਬਣਾਉਂਦਾ।
ਉਹ ਸੀਮਾ ਡਰੀ ਜਾਂਦਾ ਤਾਂ ਵੱਢ ਲੈਣਾ।
ਬਸ।
ਉਹ ਵਗ ਗਿਆ, ਉਹ ਭੱਜ ਗਿਆ।
ਜੱਗੇ ਬੋਸ ਤੋਂ ਡਰ ਗਿਆ ਓਏ। ਬਸ ਕਹਿੰਦਾ।
ਪਰੇ ਕਰੀ ਤੁਰ ਮਿੰਟ ਤੇਰਾ।
ਲਓ ਬਾਈ, ਸਪੋਰਟਾਂ ਕਰਨ ਲੱਗੇ ਬਾਈ ਸਾਰੇ ਸੇਵਾਦਾਰ ਖੜੀਆਂ।
ਥੱਲੇ ਫਟੀਆਂ
ਟੋਆ ਡੂੰਗਾ। ਹਾਂ।
ਲੱਕੇ ਡੰਗਰ ਇਹ ਬੜ ਗਈ ਗੋਡੇ ਦਾ ਤੇਰੇ ਯਾਰ।
ਚਲੋ ਅਗਲੀ ਤੇ ਹੋ ਜਾ, ਤੁਸੀਂ ਇੱਥੇ ਕੀ
ਆਏ ਬਾਈ, ਆਏ ਚੱਲ ਓਏ ਅਗਲੀ ਦੇ। ਆਇਓ ਆਇਓ ਆਇਓ। ਐ ਕਰਨਗੇ ਬਈ ਮਿੱਤਰੋ ਖੜੀਆਂ ਆ, ਜਿਵੇਂ ਜਗਾਠ ਜੇ ਬੈੱਡ ਤੇ ਥੱਲੋਂ ਇਹਨਾਂ ਦੇ ਉੱਤੇ ਟੰਬੇ ਧਰ ਦੇਣਗੇ। ਆ ਦੇਖੋ, ਤਾਹਾਂ ਲਾ ਦੇਣਗੇ ਵੀ ਤਾਂ ਕਿ ਜਿਹੜੇ ਗਾਡਰ ਕੀ ਝੂਲਣ ਜੇ ਨਾ, ਲਫਣ ਨਾ। ਹੈ ਜਵਾਕ ਦਾ ਪੰਗੇ ਬੰਦਾ ਇਹ ਕੰਜਰ ਦਿਆ।
ਇਹ ਜਵਾਕ ਜਿਹਾ ਦੇਖ ਲੈ ਪੰਗੇ ਲਈ ਜਾਂਦਾ। ਜਵਾਕ ਹੈ 15 ਸਾਲਾਂ ਦਾ।
ਜਵਾਕ 15 ਸਾਲਾਂ ਦੇ ਜਵਾਕ ਬਾਈ ਦੇਖੋ ਛੱਤ ਦੇ ਉੱਤੇ ਚੜਦਾ ਹੋਇਆ ਜਗਾੜ ਲਾ ਕੇ, ਪਰ ਇਹਨੂੰ ਆਪਦੀ ਜਾਨ ਦੀ ਫਿਕਰ ਹੈ ਨਹੀਂ। ਹਾਂ, ਜਾਨ ਦੀ ਨੀ ਫਿਕਰ ਓਏ। ਥੱਲੇ ਆ ਤੂੰ, ਪੰਗੇ ਲੈਣਾ ਜਵਾਕਾ ਜਿਹਾ ਹੈ।
ਦਲੱਤੇ ਵੀ ਚਲਾਉਂਦਾ
ਦਲਤੇ ਵੀ ਚਲਾਉਂਦਾ। ਆਏ ਬਈ ਲੱਖਾ ਸੇਵਾਦਾਰ ਪਹੁੰਚ ਚੁੱਕਾ ਗਾ ਅੱਜ ਮੰਗਲਵਾਰ ਵਾਲੇ ਦਿਨ। ਤੇ ਲੈ ਵੀ ਸੇਵਾਦਾਰਾ ਬਈ, ਇਹਦਾ ਬਹੁਤ ਘੱਟ ਟਾਈਮ ਲੱਗਣ ਲੱਗ ਗਿਆ ਤੇ ਆਪਾਂ।